ਪਹਿਲੀ ਗੱਲ ਤੇ ਅਸੀਂ ਸੇਵਾ ਕਰਦੇ ਨਹੀਂ, ਇਹ ਗੁਰੂ ਰਾਮਦਾਸ ਦੀ ਬਖਸ਼ਿਸ਼ ਹੈ। ਜਿਹਦੇ ਕੋਲੋਂ ਸਤਿਗੁਰ ਦੇ ਉੱਤੇ ਬਖਸ਼ਿਸ਼ ਹੋਵੇ, ਉਹ ਸੇਵਾ ਇਹ ਵੀ ਨਹੀਂ ਕਰਦਾ ਪਿਆ। ਇਹ ਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ। ਵੇਖੋ, ਹੋਰ ਅੰਗਰੇਜ਼ ਕਿੰਨੇ ਆ, ਪਰ ਜਿਹਨੂੰ ਮਹਾਰਾਜ ਨੇ ਚੋਣ ਕੀਤੀ ਹੈ, ਜਿਹਦੇ ਕੋਲ ਸੇਵਾ ਕਰਵਾਉਣੀ ਹੈ।
ਵਾਹਿਗੁਰੂ, ਵਾਹਿਗੁਰੂ, ਧੰਨ ਵਾਹਿਗੁਰੂ, ਵਾਹਿਗੁਰੂ, ਧੰਨ ਵਾਹਿਗੁਰੂ।
ਇਹ ਕਾਫੀ ਦਿਨਾਂ ਤੋਂ ਆ ਰਿਹਾ, ਸੇਵਾ ਦਾ ਆਨੰਦ ਇਹਨੂੰ ਆ ਰਿਹਾ, ਇਹਨੂੰ ਸੇਵਾ ਦਾ ਆਨੰਦ ਆ ਰਿਹਾ, ਬਹੁਤ ਪਿਆਰ ਨਾਲ ਸੇਵਾ ਕਰਦਾ ਹੈ ਤੇ ਸਤਿਗੁਰ ਕਿਰਪਾ ਕਰੇ।
ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ।
ਇੱਕ ਨਹੀਂ, ਬੜਾ ਉਹਨਾਂ ਨੂੰ ਇਸ਼ਾਰਾ ਕਰ ਦਈਦਾ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਜਿਹਦੇ ਕਰਮ ਚੰਗੇ ਹੋਣ, ਉਹ ਇਸ਼ਾਰਾ ਸਮਝ ਜਾਂਦਾ ਤੇ ਜਿਨ੍ਹਾਂ ਨਹੀਂ ਤੇ ਉਹਨੂੰ ਕਹਿਣ ਤੇ ਵੀ ਉਹ ਨਹੀਂ ਸਮਝਦੇ।
ਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ।
ਇਹਦੇ ਤੇ ਗੁਰੂ ਦੀ ਕਿਰਪਾ ਹੈ ਤੇ ਤਾਂ ਇਹ ਸੇਵਾ ਗੁਰੂ ਸਾਹਿਬ ਦੀ ਕਿਰਪਾ ਹੈ ਤੇ ਸੇਵਾ ਦੇ ਕਿਰਪਾ ਦੇ ਕਾਰਨ ਇਹ ਸੇਵਾ ਕਰਦੇ ਪਏ।
ਸਤਿਨਾਮ ਸ੍ਰੀ ਵਾਹਿਗੁਰੂ, ਵਾਹਿਗੁਰੂ, ਧੰਨ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਬਿਲਕੁਲ ਨੇੜਲੇ ਹੈਰੀਟੇਜ ਸਟਰੀਟ ਦੇ ਵਿੱਚ। ਦੱਸ ਦਈਏ ਕਿ ਜਿੱਥੇ ਲੱਖਾਂ ਦੀ ਤਾਦਾਦ ਉੱਤੇ ਸੰਗਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਵਾਸਤੇ ਪਹੁੰਚਦੀ ਹੈ, ਦੇਸ਼ਾਂ ਵਿਦੇਸ਼ਾਂ ਤੋਂ ਜੋ ਸੰਗਤ ਗੁਰੂ ਘਰ ਵਿਖੇ ਆ ਕੇ ਨਤਮਸਤਕ ਹੁੰਦੀ ਹੈ, ਉੱਥੇ ਹੀ ਇਹ ਤੁਸੀਂ ਤਸਵੀਰ ਜਿਹੜੀ ਦੇਖ ਰਹੇ ਹੋ, ਇਹ ਤੁਹਾਡੇ ਨਾਲ ਤਸਵੀਰ ਸਾਂਝੀ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਜਿੱਥੋਂ ਕਿ ਵਿਦੇਸ਼ਾਂ ਤੋਂ ਜੋ ਸੰਗਤ ਗੁਰੂ ਘਰ ਵਿਖੇ ਨਤਮਸਤਕ ਹੁੰਦੀ ਹੈ, ਉੱਥੇ ਹੀ ਜੋ ਇਸ ਗੋਰੇ ਵੱਲੋਂ ਜਿਹੜੀ ਇੱਥੇ ਸੇਵਾ ਨਿਭਾਈ ਜਾ ਰਹੀ ਆ, ਤਾਂ ਉਸ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਕਿੰਨੇ ਸ਼ਰਧਾ ਭਾਵ ਤੇ ਉਤਸ਼ਾਹ ਦੇ ਨਾਲ ਸੰਗਤਾਂ ਨੂੰ ਜਲ ਛਕਾਉਣ ਦੀ ਜਿਹੜੀ ਇੱਥੇ ਸੇਵਾ ਕੀਤੀ ਜਾ ਰਹੀ ਹੈ ਤੇ ਸਤਨਾਮ ਵਾਹਿਗੁਰੂ ਜੀ ਦਾ ਨਾਲ ਜਾਪ ਵੀ ਜਿਹੜਾ ਇਹਨਾਂ ਵੱਲੋਂ ਇੱਥੇ ਕੀਤਾ ਜਾਂਦਾ ਹੈ। ਤਾਂ ਉੱਥੇ ਹੀ ਇਹ ਤੁਸੀਂ ਵੇਖ ਸਕਦੇ ਹੋ ਕਿ ਨਿਸ਼ਕਾਮ ਸੇਵਾ ਜਿਹੜੀ ਇਹਨਾਂ ਸਿੰਘ ਸਾਹਿਬ ਹੁਣਾਂ ਵੱਲੋਂ ਇੱਥੇ ਨਿਭਾਈ ਜਾ ਰਹੀ ਹੈ ਕਾਫੀ ਲੰਬੇ ਸਮੇਂ ਤੋਂ, ਤਾਂ ਉਹਨਾਂ ਦੇ ਨਾਲ ਵੀ ਆਪਾਂ ਜ਼ਰੂਰ ਗੱਲ ਕਰਦੇ ਹਾਂ ਜੀ। ਤਾਂ ਕਿਵੇਂ ਵੇਖਦੇ ਹੋ ਜੀ, ਜਿੱਥੇ ਕਿ ਤੁਸੀਂ ਕਾਫੀ ਲੰਬੇ ਸਮੇਂ ਤੋਂ ਇੱਥੇ ਸੇਵਾ ਕਰ ਰਹੇ ਹੋ, ਉੱਥੇ ਹੀ ਅੱਜ ਇਹ ਇਸ ਵੀਰ ਹੋਣਾਂ ਵੱਲੋਂ ਵੀ ਬਾਹਰੋਂ ਆ ਕੇ ਇੱਥੇ ਸੇਵਾ ਕੀਤੀ ਜਾ ਰਹੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਗੱਲ ਤੇ ਅਸੀਂ ਸੇਵਾ ਕਰਦੇ ਨਹੀਂ, ਇਹ ਗੁਰੂ ਰਾਮਦਾਸ ਦੀ ਬਖਸ਼ਿਸ਼ ਹੈ। ਜਿਹਦੇ ਕੋਲੋਂ ਸਤਿਗੁਰ ਦੇ ਉੱਤੇ ਬਖਸ਼ਿਸ਼ ਹੋਵੇ, ਉਹ ਸੇਵਾ ਇਹ ਵੀ ਨਹੀਂ ਕਰਦਾ ਪਿਆ। ਇਹ ਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ। ਵੇਖੋ, ਹੋਰ ਅੰਗਰੇਜ਼ ਕਿੰਨੇ ਆ, ਪਰ ਜਿਹਨੂੰ ਮਹਾਰਾਜ ਨੇ ਚੋਣ ਕੀਤੀ ਹੈ, ਜਿਹਦੇ ਕੋਲ ਸੇਵਾ ਕਰਵਾਉਣੀ ਹੈ, ਉਹ ਕੋਲ ਸੇਵਾ ਕਰਵਾਉਣੀ ਹੈ। ਇਹ ਗੁਰੂ ਸਾਹਿਬ ਦੀ ਕਿਰਪਾ ਹੈ। ਇਹ ਕਾਫੀ ਦਿਨਾਂ ਤੋਂ ਆ ਰਿਹਾ, ਇਹਨੇ 40 ਦਿਨ ਰਹਿਣਾ ਹੈ ਤੇ ਇਹ ਕਾਫੀ ਦਿਨਾਂ ਤੋਂ ਆ ਰਿਹਾ, ਸੇਵਾ ਦਾ ਆਨੰਦ ਇਹਨੂੰ ਆ ਰਿਹਾ, ਇਹਨੂੰ ਸੇਵਾ ਦਾ ਆਨੰਦ ਆ ਰਿਹਾ, ਬਹੁਤ ਪਿਆਰ ਨਾਲ ਸੇਵਾ ਕਰਦਾ ਹੈ ਤੇ ਸਤਿਗੁਰ ਕਿਰਪਾ ਕਰੇ, ਇਹਨੂੰ ਸੇਵਾ ਤੋਂ ਅੰਦਰ ਦਾ ਬੈਨੀਫਿਟ ਮਿਲੇ। ਕਿਉਂ ਅੰਦਰੋਂ ਬੰਦਾ ਖਾਲੀ ਹੈ ਨਾ, ਅੰਦਰ ਨਾਮ ਨਹੀਂ ਤੇ ਬੰਦਾ ਖਾਲੀ, ਜਿੰਨੀ ਮਰਜ਼ੀ ਦੌਲਤ ਹੋਵੇ।
ਤੇ ਅੰਦਰ ਦਾ ਵੀ ਸੁੱਖ ਮਿਲੇ ਤੇ ਬਾਹਰ ਦਾ ਸੁੱਖ, ਗੁਰੂ ਸਾਹਿਬ ਜੀ ਕਿਰਪਾ ਕਰਨ, ਇਹਦੀ ਝੋਲੀ ਪਾਉਣ ਤੇ ਜਿਹੜੀਆਂ ਸੰਗਤਾਂ ਜਲ ਛਕਦੀਆਂ ਨੇ ਉਹਨਾਂ ਨਾਮਦਾਨ, ਇਸ਼ਨਾਨ, ਅੰਮ੍ਰਿਤ ਵੇਲੇ ਉੱਠਣ ਦਾ ਬਲ ਬਖਸ਼ੇ। ਇੱਥੇ ਸਾਰੀ ਦਿਹਾੜੀ ਵੇਖੋ, ਸਾਡਾ ਤਾਂ ਇੱਕ ਬਹਾਨਾ ਹੈ ਸੇਵਾ ਤੇ ਗੁਰੂ ਰਾਮਦਾਸ ਦੀਆਂ ਸੰਗਤਾਂ ਜਿਹੜੀਆਂ ਨੇ ਬਾਹਰੋਂ ਆ ਕੇ ਕਰਦੀਆਂ ਨੇ। ਜੇ ਸੰਗਤਾਂ ਸਹਿਯੋਗ ਨਾ ਦੇਣ ਤੇ ਅਸੀਂ ਕੁਝ ਨਹੀਂ ਕਰ ਸਕਦੇ। ਵੇਖੋ, ਗਲਾਸ ਹੈ, ਗਲਾਸ ਗਵਾਚਦੇ ਆ, ਸੰਗਤਾਂ ਨਵੇਂ ਗਲਾਸ ਦੇ ਜਾਂਦੀਆਂ। ਇਹ ਗੁਰੂ ਸਾਹਿਬ ਦੀ ਕਿਰਪਾ ਹੈ, ਗੁਰੂ ਸਾਹਿਬ ਦੀ ਕਿਰਪਾ ਹੈ, ਗੁਰੂ ਸਾਹਿਬ ਕਰਵਾ ਰਿਹਾ ਤੇ ਧੰਨਵਾਦ ਹੈ ਗੁਰੂ ਰਾਮਦਾਸ ਜੀ ਦਾ।
ਜੀ, ਤਾਂ ਤੁਹਾਡੇ ਕੋਲ ਕਿਵੇਂ ਜੋ ਇਹਨਾਂ ਵੱਲੋਂ ਆ ਕੇ ਤੁਹਾਡੇ ਕੋਲੋਂ ਬੇਨਤੀ ਕੀਤੀ ਗਈ ਸੀ ਕਿ ਮੈਂ ਵੀ ਇੱਥੇ ਸੇਵਾ ਕਰਨੀ?
ਵੇਖੋ ਜੀ, ਤਾਂ ਇੱਕ ਨਹੀਂ ਅੰਗਰੇਜ਼ ਸਾਡੇ ਕੋਲ ਵੀਡੀਓ ਵੇਖੋ, ਬੜੇ ਅੰਗਰੇਜ਼ ਨੇ, ਇੱਕ ਨਹੀਂ ਬੜਾ। ਉਹਨਾਂ ਨੂੰ ਇਸ਼ਾਰਾ ਕਰ ਦਈਦਾ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਜਿਹਦੇ ਕਰਮ ਚੰਗੇ ਹੋਣ ਉਹ ਇਸ਼ਾਰਾ ਸਮਝ ਜਾਂਦਾ ਤੇ ਜਿੰਨਾ ਨਹੀਂ ਤੇ ਉਹਨੂੰ ਕਹਿਣ ਤੇ ਵੀ ਉਹ ਨਹੀਂ ਸਮਝਦੇ। ਹੁਣ ਸਾਡੇ ਪੰਜਾਬੀ ਬੱਚੇ ਨੇ, ਕਹਿਣ ਤੇ ਵੀ ਨਹੀਂ ਮੰਨਦੇ ਤੇ ਕਈ ਬੱਚੇ ਇਸ਼ਾਰੇ ਨਾਲ ਸਮਝ ਜਾਂਦੇ ਆ। ਪਰ ਜਿਹਨੂੰ ਗੁਰੂ ਦੀ ਕਿਰਪਾ ਕਰੇ, ਇਹਦੇ ਤੇ ਗੁਰੂ ਦੀ ਕਿਰਪਾ ਹੈ ਤੇ ਤਾਂ ਇਹ ਸੇਵਾ, ਗੁਰੂ ਸਾਹਿਬ ਦੀ ਕਿਰਪਾ ਹੈ ਤੇ ਸੇਵਾ ਦੇ ਕਿਰਪਾ ਦੇ ਕਾਰਨ ਇਹ ਸੇਵਾ ਕਰਦੇ ਪਏ। ਇਹ ਜਿਹੜਾ ਕਿਸੇ ਬੰਦੇ ਵਾਸ ਨਹੀਂਗਾ, ਆ ਸੇਵਾ ਕਰਨੀ ਕਿਸੇ ਬੰਦੇ ਵਾਸ ਨਹੀਂ। ਸੇਵਕ ਕਉ ਸੇਵਾ ਬਨਿ ਆਈ, ਹੁਕਮ ਬੂਝ ਪਰਮਗਤ ਪਾਈ। ਉਹਨਾਂ ਲੋਕਾਂ ਨੂੰ ਪਰਮਗਤ ਮਿਲਦੀ ਹੈ ਜਿਹੜੇ ਗੁਰੂ ਸਾਹਿਬ ਦੀ ਘਰ ਦੀ ਸੇਵਾ ਕਰਦੇ ਨੇ।
ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ। How can you feel in this time and doing seva?
Well, ever since I arrived here in Amritsar, I was just touched by the feeling of empathy for your fellow human being. It's not something that I've ever experienced it before to this degree. I mean, the langar, the Golden Temple is 24/7, 365. That's incredible. I've never come across anything like that before, and it's inspiring to see that. So I'm just glad to be able to be a small part of it.
And in which country you live in?
I come from Canada.
You come from Canada.
You're right, yeah, close to Winnipeg, a little town named Gimli. I'm a commercial fisherman there, and yeah, that's where I come from.
And you know Satnam Waheguru, Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ. You speak it?
Well, Amir taught me that, so I do understand it, and it's certainly renowned around here. Everybody knows it. Again, like the level of spiritual compassion for your fellow human being is huge. It's very enjoying and enjoyable to do this, to serve other people. So I'm really glad that I came here. I love it, and I brought something with me too. I brought this, the flag of humanity, celebrating the commonality of being human, and this too.
Yeah, and in English, it's no matter a person's religion or lack thereof, no matter a person's skin color, nationality, or politics, these differences are as nothing compared to what we have in common. We are human. And I did not know that, but this falls right in line with Sikh teaching. Sikh teaches the same. So this is a flag. It's two sets of hands, and you can see the adults are passing the earth to the child. So I came here. My intention was to come here and spend 40 days picking up trash to show my love and respect for India and the Indian people. I had no idea about this. I had no idea about Seva. I'd never heard of it before. I was astounded when I heard about it. So I'm here every night as much as I can to help out. It's a beautiful thing. All of India should be proud of this seva. <laughs> It's great.
How can you feel, ਕਿਉਂਕਿ ਕਾਫੀ ਜ਼ਿਆਦਾ ਲੋਕ ਜੋ ਨੇੜੇ ਹੈਗੇ ਆ?
Sorry?
Many people around this area, and how can you feel in this time and you doing seva?
Well, I think everybody appreciates it. They take water from me. Some of them are a little bit, you know, who's this guy? Because I don't look very Indian. But no, no, smiles all around. I mean, people are just, I love the Indian people. They are good people. They're great. I love the Indian people, and I'm glad I came here.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਦੋਸਤ।
ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੋਲ ਕੇ ਮੇਰਾ ਦੋਸਤ। ਤਾਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਦਰਸ਼ਨ ਦੀਦਾਰੇ ਕਰਨ ਵਾਸਤੇ ਪਹੁੰਚੇ ਜਿਹੜੇ ਦੇਸ਼ ਵਿਦੇਸ਼ਾਂ ਤੋਂ ਇਸ ਤਰ੍ਹਾਂ ਦੇ ਨਾਲ ਸੰਗਤ ਜਦੋਂ ਆਉਂਦੀ ਆ ਤਾਂ ਕਾਫੀ ਸ਼ਰਧਾ ਭਾਵ ਦੇ ਨਾਲ ਉਤਸ਼ਾਹਿਤ ਹੁੰਦੀ ਆ, ਦਰਸ਼ਨ ਦੀਦਾਰੇ ਕਰਦੀ ਆ। ਤਾਂ ਤੁਸੀਂ ਵੇਖ ਸਕਦੇ ਹੋ ਕਿੱਡੇ ਸ਼ਰਧਾ ਭਾਵ ਤੇ ਉਤਸ਼ਾਹ ਦੇ ਨਾਲ ਸੇਵਾ ਨਿਭਾ ਰਹੇ ਇਹਨਾਂ ਵੱਲੋਂ। ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਸੰਗਤ ਜਿਹੜੀ ਆ ਬੜੇ ਵੱਡੇ ਪੱਧਰ ਦੇ ਉੱਤੇ ਗੁਰੂ ਘਰ ਵਿਖੇ ਨਤਮਸਤਕ ਹੁੰਦੀ ਆ, ਤਾਂ ਇੱਥੇ ਪਹੁੰਚ ਕੇ ਦਰਸ਼ਨ ਦੀਦਾਰੇ ਵੀ ਕਰਦੀ ਆ, ਤਾਂ ਗੁਰੂ ਸਾਹਿਬ ਜੀ ਦੇ ਦਰਸ਼ਨ ਦੀਦਾਰੇ ਕਰਨ ਤੋਂ ਬਾਅਦ ਸੇਵਾ ਵੀ ਕਰਦੀ ਜਿਹੜੀ ਦਿਖਾਈ ਦਿੰਦੀ ਹੈ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।